मुख्यमंत्री पंजाब भगवंत सिंह मान دیਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਆਰੰਭੀ ਮੁਹਿੰਮ ਤਹਿਤ ਅਜੇ ਰੂਪਨਗਰ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਨਸ਼ਾ ਤਸਕਰ ਦੇ ਗੈਰ ਕਾਨੂੰਨੀ ਟੰਗ ਨਾਲ ਉਸਾਰੀ ਕਰਦੀ ਇਮਾਰਤ ਨੂੰ ਢਾਇਆ ਗਿਆ ਇਸ ਮੌਕੇ ਜਾਣਕਾਰੀ ਦਿੰਦਿਆਂ ਸੀਨੀਅਰ ਪੁਲਿਸ ਕਪਤਾਨ ਰੂਪਨਗਰ ਸਰਦਾਰ ਬਲਨੀ ਸਿੰਘ ਖੁਰਾਣਾ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਚਲਾਈ ਮੁਹਿੰਮ ਤਹਿਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਹੇਠ ਡਿਪਟੀ ਇਨਸਪੈਕਟਰ ਫੈਕਟਰ ਜਨਰਲ ਪੁਲਿਸ ਰੂਪਨਗਰ ਰੇਂਜ ਰੂਪਨਗਰ ਸਰਦਾਰ ਹਰਚਰਨ ਸਿੰਘ ਪੁੱਲਰ ਦੀ ਗਵਾਈ ਹੇਠ ਨਸ਼ਾ ਤਸਕਰਾ ਖਿਲਾਫ ਕਾਰਵਾਈ ਨਿਰੰਤਰ ਜਾਰੀ ਹੈ ਅਤੇ ਅੱਜ ਸਦਾਬਰਤ ਸ਼ਹਿਰ ਦੇ ਵਸਨੀਕ ਆਸ਼ਾ ਪਤਨੀ ਸਲੀਮ ਮੁਹੰਮਦ ਸਲੀਮ ਮੁਹੰਮਦ ਵਾਸੀ ਸਦਾਬਰਤ ਨੰਗਲ ਰੋਡ ਰੂਪਨਗਰ ਜੋ ਕਿ ਨਸ਼ੀਦਾਂ ਤੰਦਾ ਕਰਦੇ ਹਨ ਤੇ ਜਿਨ੍ਹਾਂ ਖਿਲਾਫ ਐਨਡੀਪੀਐਸ ਐਕਟ ਅਤੇ ਹੋਰ ਅਪਰਾਧਾ ਦੇ ਤਹਿਤ ਮੁਕਦਮੇ ਦਰਜ ਹਨ एस एस पी ने अगे दस कि इन्होंने नशा वेच के कमाए पैसों अण अधिकारित मकान की उसारी की बनाए गए अण अधिकारित मकान अज म्यूनसिपल कौंसल रूपनगर वालों पुलिस की सहायता न टा दिता गया बिल्कुल जी जी पंजाब सरकार वाली नशा के खिलाफ मुहिम चल रही है जी वो लगातार एनफोर्समेंट जो की जा रही है उसमें जो नशे के सौदागर है जो उन्होंने प्रॉपर्टीज बनाई ने उन्होंने अटैचमेंट ਤੇ ਉਹਦੇ ਵਿੱਚ ਜੇਕਰ ਕੋਈ ਇਲੀਗੈਲਿਟੀ ਹੈਗੀ ਤਾਂ ਖਿਲਾਫ ਕਰ ਇੱਕ ਕੰਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਇਹੋ ਮੁਖਬਰ ਤੇ ਆਪਣੇ ਸਿੱਟੇ ਸਾਹਿਬ ਨੂੰ ਇਥੇ ਮੌਕੇ ਤੇ ਆ ਕਰਕੇ ਜਿਹੜੇ ਨਸ਼ੇ ਦੇ ਖਿਲਾਫ ਪਹਿਲਾਂ ਵੀ ਪਰਚੇ ਹੋ ਗਏ ਨੇ ਇੱਕ ਆਸ਼ਾ ਹੈ ਕਿ ਇਹ ਇੱਕ ਦਾ ਹਸਬੰਦ ਹੈਗਾ ਅਮੀਰ ਖਾਨ ਜਿਹਨਾਂ ਦੇ ਖਿਲਾਫ 10-10 ਪਰਚੇ ਪਹਿਲਾਂ दर्ज ਹੋ ਗਏ ਨੇ ਇਹ ਬੇਲ ਤੇ ਆਏ ਹੋਏ ਨੇ ਬਾਹਰ ਇਸ ਤਰ੍ਹਾਂ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀ ਉਸ ਚੀਜ਼ ਦਾ ਜਿਹੜਾ ਹੈਗਾ ਤਾ ਕਰਕੇ ਉਹਨੂੰ ਜਿਹੜਾ ਹੈਗਾ ਦਿਖਾਇਆ ਗਿਆ ਹੈ ਕਿ ਤੁਹਾਨੂੰ ਇਹ ਈਅਰ ਕਟ ਹੈਗਾ ਕਿ ਜੋ ਵੀ ਬੰਦਾ ਇਲੀਗਲ ਪ੍ਰੋਪਰਟੀ ਬਣਾਊਗਾ ਲਿਖਿਆ ਦੇ ਥਰੂ ਜਾਂ ਹੋ ਕਿਸੇ ਵੀ ਇਲੀਗਲ ਕਮਾੜੇ ਥਰੂ ਕ੍ਰਿਮੀਨਲ ਨੈਟਵਰਕ ਦੇ ਥਰੂ ਉਸ ਦੇ ਖਿਲਾਫ ਸਰਕਾਰ ਵੱਲੋਂ ਜਿਹੜਾ ਹੈਗਾ ਬਿਲਕੁਲ ਕਲੀਅਰ ਕਟ ਪਾਲਿਸੀ ਹੈਗੀ ਕਿ ਉਹਨੂੰ ਜਬਤ ਕੀਤਾ ਜਾਵੇ ਸੀਜ਼ ਕੀਤਾ ਜਾਵੇ ਅਗਰ ਉਹ ਇਲੀਗਲ ਅਗੀ ਹੈ ਤਾਂ ਉਹਨੂੰ ਜਿਹੜਾ ਹੈਗਾ ਡਿਮੋਲਿਸ਼ ਕੀਤਾ ਜਾਵੇ ਮੀਐਨਟੀ ਵੀ ਨਤੀ ਪਸਤਰੀ ਕਰ ਬਿਲਕੁਲ ਇਹਨਾਂ ਦੇ ਖਿਲਾਫ ਪਹਿਲਾਂ ਪੜਤੇ ਹੈ ਕਿ ਨੇ ਅੱਗੇ ਵੀ ਜਿਹੜਾ ਹੈਗਾ ਇਹਨਾਂ ਤੇ ਸ਼ਿਕਾਇਤਾਂ ਆਉਂਦੀਆਂ ਰਹਿੰਦੀ ਹੈਗੀਆਂ ਨੇ ਔਰ ਇਹ ਇਹਨਾਂ ਨੇ ਜਿਹੜਾ ਘਰ ਹੈਗਾ ਉਹ ਇਲੀਗਲ ਤਰੀਕੇ ਦੇ ਨਾਲ ਬਣਾਇਆ ਹੋਇਆ ਸੀਗਾ ਜਿਹਦੇ ਵਿੱਚ ਕਾਨੂੰਨੀ ਕਾਰਵਾਈ ਕਰਦਿਆ ਹੋਇਆ ਜਿਹੜਾ ਹੈ ਡਿਮੋਲਿਸ਼ ਕੀਤਾ ਕਵਰਟੀ ਇਸ ਕੁਲ ਕੁਵਰਟੀ ਮਤਲਬ ਕੁਆਂਟੀਟੀ ਵੀ ਸਿਰਫ ਕਮਰਸ਼ੀਅਲ ਕੁਆਂਟੀਟੀ ਨਹੀਂ ਹੈਗੀ ਇਹਨਾਂ ਦੇ ਖਿਲਾਫ ਜਿਹੜਾ ਪਰਚੇ ਹੈਗੇ ਨੇ ਨਾਨ ਕਮਰਸ਼ੀਅਲ ਵੀ ਹੈਗੇ ਨੇ ਬਟ ਹੈਬਿਚੁਅਲ ਅਫੈਂਡਰਸ ਹੈਗੇ ਨੇ ਦੋਹਾਂ ਦੇ ਖਿਲਾਫ 10-10 ਪਰਚੇ ਹੈਗੇ ਨੇ ਔਰ ਆਊਟ ਆਫ ਵੇ ਲੱਗੇ ਨੇ ਸਬਤੀਸ ਨਹੀਂ ਹੱਥ ਮਗਾਉਂਗੀ ਜਿਹੜੇ ਹਾਲੇ ਵੀ ਰੂਟਸ ਉੱਤੇ ਨਹੀਂ ਰਹੇ ਬਿਲਕੁਲ ਦੇਖੋ ਜੀ ਮੈਸੇਜ ਇਜ਼ ਲਾਊਡ ਐਂਡ ਕਲੀਅਰ ਜਿਹੜੇ ਵੀ ਨਸ਼ੇ ਦਾ ਕੰਮ ਕਰ ਰਹੇ ਹੈਗੇ ਨੇ ਵੇਚ ਰਹੇ ਹੈਗੇ ਨੇ ਉਹ ਜਾਂ ਤਾਂ ਇਹ ਬਿਜ਼ਨਸ ਛੱਡ ਦੇਣ ਜਾਂ ਤੇ ਫਿਰ ਕਾਨੂੰਨੀ ਕਾਰਵਾਈ ਕਰਨ ਦੇ ਖਿਲਾਫ ਜਿਹੜਾ ਹੈਗਾ ਉਹ ਪੂਰੇ ਤਰੀਕੇ ਦੇ ਨਾਲ ਤਿਆ ਅਦਰਵਾਈਜ਼ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਜੇਲ੍ਹ ਦੇ ਪਿੱਛੇ ਭੇਜੇ ਜਾਣਗੇ ਨਸ਼ੇ ਦੇ ਡਿਟ ਸੁਪਾਕਰਾਂ ਨਾਲ ਖਿਲਾਫ ਵੱਡੀ ਮੁਹਿੰਮ ਰੰਗੀ ਗਈ ਹੈ ਮਕਾਨ ਦੇ ਤੁਹਾਨੂੰ ਬਾਕੀ ਕੀਤੀ ਗਈ ਹੈ ਕੀ ਮਾਮਲਾ ਸੀ ਕਿ ਕਿਸ ਤਰ੍ਹਾਂ ਆ ਕੇ ਜਿਹੜੇ ਕਮੰਡ ਮੋਟ ਸਕਦੇ ਨੇ ਉਹ ਕਰਨ ਕੀਤੀਆਂ ਜਿਵੇਂ ਕਿ ਆਪ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਇੱਕ ਨਸ਼ੇ ਦੇ ਖਿਲਾਫ ਇੱਕ ਜੰਗ ਛੇੜੀ ਗਈ ਹੈ ਔਰ ਮਾਨੋਵਾਲਾ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਔਰ ਸਾਡੀ ਟੀਮ ਵੱਲੋਂ ਇੱਕ ਇਨੀਸ਼ੀਏਟਿਵ ਛੇੜੀ ਗਈ ਹੈ ਕਿ ਜੀ ਇਹਦੇ ਵੀ ਨਸ਼ੇ ਦੇ ਤਸਕਰ ਹੈ ਜਿਹਨਸ ਮਦਦਲੇ ਸੈਂਡ ਹੈ ਉਹਨਾਂ ਦੀ ਪ੍ਰੋਪਰਟੀ ਆਇਡੈਂਟੀਫਾਈ ਕੀਤੀ ਜਾ ਰਹੀ ਹੈ ਔਰ ਉਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ ਪੰਜਾਬ ਸਰਕਾਰ ਦੇ ਹੁਕਮ ਦੇ ਤਹਿਤ ਹੈ ਜਿਹਦੇ ਨਾਲ ਨਾਲ ਅਸੀਂ ਓਟ ਕਲੀਨਿਕਸ ਰੀਹੈਬ ਸੈਂਟਰ ਡਰਗ ਡਿਐਡਿਕਸ਼ਨ ਸੈਂਟਰ ਇਹਨਾਂ ਤੇ ਵੀ ਅਸੀਂ ਇਹਨਾਂ ਨੂੰ ਵੀ ਰੀਫਾਰਮ ਕਰ ਰਹੇ ਹਾਂ ਸਭੋ ਇਹਨਾਂ ਦੀ ਬਿਲਕੁਲ ਅਸੀਂ ਇੱਕਦਮ ਟਰਾਂਸਫਰਮੇਸ਼ਨ ਲੈ ਕੇ ਆ ਰਹੇ ਹਾਂ ਸਟਾਫ, ਈਕੁਪਮੈਂਟ, ਟੈਸਟਿੰਗ ਕਿਟਾਂ, ਮੈਡੀਸਿਨ ਸਾਰਾ ਕੁਝ ਉਸੇ ਮੌਕੇ ਤੇ ਉਪਲਬਧ ਕਰਾ ਰਹੇ ਹਾਂ, ਬੈੱਡ ਵਗੈਰਾ ਉਪਲਬਧ ਕਰਾ ਰਹੇ ਹਾਂ बाकी ਜਿਹੜਾ ਅੱਜ ਜੋ ਕਾਰਵਾਈ ਕੀਤੀ ਉਹਦੇ ਬਾਰੇ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਇਹ ਕਹਿਣਾ ਕਿ ਇੱਕ ਵਾਰ ਉਹ ਡਿਟੇਲ ਦੇ